ਗੁਰਾਇਆ ਦਾ ਮਸ਼ਹੂਰ 37ਵਾਂ ਵਿਸ਼ਾਲ ਭਗਵਤੀ ਜਾਗਰਣ 23 ਨਵੰਬਰ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆ ਜਗਰਾਤਾ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਹਰ ਸਾਲ ਇਹ ਜਾਗਰਣ ਦਾਣਾ ਮੰਡੀ ਗੁਰਾਇਆ ਵਿਖੇ ਕਰਵਾਇਆ ਜਾਂਦਾ ਹੈ, ਪਰ ਝੋਨੇ ਦੀ ਫਸਲ ਦੀ ਦੇਰੀ ਕਾਰਨ ਮੰਡੀ ਵਿੱਚ ਫਸਲ ਪਈ ਹੋਣ ਕਾਰਨ ਇਸ ਵਾਰ ਇਹ ਜਾਗਰਣ ਜੀਐਨਏ ਦੀ ਬੈਕ ਸਾਈਡ ਫੁੱਟਬਾਲ ਗਰਾਊਂਡ ਗੁਰੂ ਨਾਨਕਪੁਰਾ ਮੁਹੱਲਾ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਰੋਸ਼ਨ ਪ੍ਰਿੰਸ, ਸੋਨਾਲੀ ਡੋਗਰਾ ਜੰਮੂ ਵਾਲੇ, ਸਿਕੰਦਰ ਬਾਦਸ਼ਾਹ ਜਲੰਧਰ ਵਾਲੇ, ਪੰਡਿਤ ਡੀ.ਆਰ. ਗੌਤਮ ਸ਼ਾਸਤਰੀ ਆਪਣੀ ਹਾਜ਼ਰੀ ਲਗਵਾਉਣਗੇ। ਇਸ ਜਾਗਰਣ ਦੇ ਮੁੱਖ ਮਹਿਮਾਨ ਸਰਦਾਰ ਇੰਦਰਪਾਲ ਸਿੰਘ ਸੱਭਰਵਾਲ ਹੋਣਗੇ। ਕਮੇਟੀ ਵੱਲੋਂ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਗਿਆ। ਮਹਾਮਾਈ ਦੀ ਪਵਿੱਤਰ ਜੋਤ ਜਵਾਲਾ ਜੀ ਤੋਂ ਲਿਆਂਦੀ ਜਾਵੇਗੀ। ਜੋਤ ਲੈਣ ਲਈ ਸ਼ੁੱਕਰਵਾਰ ਨੂੰ ਕਮੇਟੀ ਮੈਂਬਰ ਜਵਾਲਾ ਜੀ ਲਈ ਰਵਾਨਾ ਹੋ ਗਏ ਹਨ। ਜੋਤ ਜੋ ਗੁਰਾਇਆ ਦੇ ਮੁੱਖ ਚੌਂਕ ਤੋਂ ਸ਼ੋਭਾ ਯਾਤਰਾ ਦੇ ਰੂਪ ਵਿੱਚ ਪੰਡਾਲ ਵਿੱਚ ਲਿਆਂਦੀ ਜਾਵੇਗੀ। ਜਾਗਰਣ ਕਮੇਟੀ ਦੇ ਮੈਂਬਰਾਂ ਨੇ ਸਮੂਹ ਭਗਤਾਂ ਨੂੰ ਇਸ ਜਾਗਰਣ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਖੁੱਲ੍ਹਾ ਸੱਦਾ ਦਿੱਤਾ ਹੈ। ਇਸ ਜਾਗਰਣ ਦਾ ਸਿੱਧਾ ਪ੍ਰਸਾਰਣ Goraya Live ਚੈਨਲ ਤੇ ਵਿਖਾਇਆ ਜਾਵੇਗਾ। ਇਸ ਮੌਕੇ ਸੁਰੇਸ਼ ਜਸਰਾਏ, ਧਰਮਵੀਰ ਬਿੱਲੂ, ਸੁਦੇਸ਼ ਬਿੱਲਾ, ਅਸ਼ੋਕ ਪਾਂਡੇ, ਅਨਿਲ ਜੋਸ਼ੀ, ਬੂਟਾ ਸਿੰਘ ਬਾੜਾ, ਗੁਰਮੇਸ਼ ਗਾਬਾ, ਪੰਕਜ ਰਾਏ, ਸੈਂਡੀ ਜਸਰਾਏ, ਅਸ਼ੋਕ ਬਬਲੀ, ਨਿੱਕਾ, ਡਾਕਟਰ ਜਗਤਾਰ ਹਾਜ਼ਰ ਸਨ।
ਸਮੂਹ ਭਗਤਾਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਗੁਰਾਇਆ ਜਾਗਰਣ ਕਮੇਟੀ ਵੱਲੋਂ 37ਵਾਂ ਮਹਾਮਾਈ ਦਾ ਜਿਹੜਾ ਜਾਗਰਣ ਗੁਰਾਇਆ ਦੇ ਵਿੱਚ ਜੀਐਨਏ ਦੀ ਬੈਕ ਸਾਈਡ ਕਰਵਾਇਆ ਜਾ ਰਿਹਾ ਹੈ ਔਰ ਬੜੀ ਧੂਮਧਾਮ ਦੇ ਨਾਲ ਇਹ ਜਾਗਰਣ ਮਨਾਇਆ ਜਾਏਗਾ। ਇਸ ਵਿੱਚ ਸਾਡੇ ਕਲਾਕਾਰ ਰੋਸ਼ਨ ਪ੍ਰਿੰਸ ਜੀ, ਉਹਨਾਂ ਦੇ ਨਾਲ ਜੰਮੂ ਤੋਂ ਸੋਨਾਲੀ ਡੋਗਰਾ ਜੀ ਕਲਾਕਾਰ ਮਹਾਮਾਈ ਦਾ ਗੁਣਗਾਨ ਕਰਨਗੇ। ਮੈਂ ਇੱਕ ਭਗਤਾਂ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਮਹਾਮਾਈ ਜਿਹੜੀ ਜੋਤ ਹੈ, ਜਿਹੜੀ ਅੱਜ ਸਾਡੀ ਜਿਹੜੀ ਸੰਗਤ ਆ, ਉਹ ਜਵਾਲਾ ਜੀ ਤੋਂ ਲੈਣ ਜਾ ਰਹੀ ਆ ਔਰ ਕੱਲ੍ਹ ਜਿਹੜੀ ਜੋਤ ਆ ਮਹਾਮਾਈ ਦੀ ਕਿਰਪਾ ਦੇ ਨਾਲ ਜਵਾਲਾ ਜੀ ਤੋਂ ਗੁਰਾਇਆ ਦਾਣਾ ਮੰਡੀ ਦੇ ਪਹਿਲੇ ਗੇਟ ਤੇ ਪਹੁੰਚੇਗੀ। ਉੱਥੋਂ ਪਰਿਕਰਮਾ ਕਰਦੀ ਹੋਈ ਜਿਹੜੀ ਜੋਤ ਆ, ਉਹ ਸਾਡੇ ਮੇਨ ਚੌਂਕ ਵਿੱਚ ਪਹੁੰਚੇਗੀ। ਉਸ ਤੋਂ ਉਪਰੰਤ ਪਰਿਕਰਮਾ ਕਰਦੀ ਹੋਈ ਜੋਤ ਮਹਾਮਾਈ ਦੀ ਇਹ ਜਿਹੜੀ ਹੈ ਜੀਐਨਏ ਦੇ ਬੈਕ ਸਾਈਡ ਜੀਟੀ ਰੋਡ ਤੋਂ ਰਸਤਾ ਜਾਂਦਾ, ਉਸ ਪੰਡਾਲ ਦੇ ਵਿੱਚ ਪਹੁੰਚੇਗੀ। ਔਰ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਕੱਲ੍ਹ ਹੁੰਮ ਹੁਮਾ ਕੇ, ਇਹ ਮਹਾਮਾਈ ਦਾ ਜਾਗਰਣ ਨਹੀਂ, ਮਹਾਮਾਈ ਦਾ ਮੇਲਾ ਹੈ, ਉਹਦੇ ਵਿੱਚ ਪਹੁੰਚ ਕੇ ਆਪਣਾ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਦਾ ਜਿਹੜਾ ਲਾਈਵ ਆ, Goraya Live ਤੇ ਚੱਲੇਗਾ। ਮੈਂ ਬੇਨਤੀ ਕਰਾਂਗਾ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਕਿ ਇਹਨਾਂ ਦਾ ਲਾਈਵ ਦਾ ਜਿਹੜਾ ਲਿੰਕ ਆ, ਅਸੀਂ ਉਹ ਭੇਜ ਦੇਵਾਂਗੇ। ਔਰ ਮੈਂ ਬੇਨਤੀ ਕਰਾਂਗਾ ਸੰਗਤਾਂ ਨੂੰ ਕਿ ਲਾਈਵ ਜ਼ਰੂਰ ਦੇਖਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।